ਜਾਏ ਆ, ਜਿੱਥੇ ਸਾਡੇ ਬਾਬੇ ਬੋਹੜ, ਸਾਡੇ ਵੀਰ ਭੈਣ ਸਾਡੇ ਲਈ ਹਿੱਕ ਡਾਹ ਕੇ ਖੜਦੇ ਨੇ। ਸੋ ਇਹ ਮਸਲਾ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਮਸਲਾ ਸੀ ਕਿ ਜਿਹੜੀ ਇੱਥੇ ਮੈਨੇਜਮੈਂਟ ਸੀ ਆਦਰਸ਼ ਸਕੂਲ ਚੌਕੇ ਦੀ, ਉਹ ਲਗਭਗ 15 ਤੋਂ 20 ਲੱਖ ਰੁਪਏ ਦਾ ਘਪਲਾ ਪ੍ਰਤੀ ਮਹੀਨਾ ਕਰ ਰਹੀ ਸੀ, ਜਿਹਦੇ ਸਬੰਧ ਦੇ ਵਿੱਚ ਮੈਂ ਮੇਨ ਪਟੀਸ਼ਨਰ ਸੀਗਾ। ਅਸੀਂ 2023 ਦੇ ਵਿੱਚ ਕੇਸ ਲਾਇਆ ਸੀ ਮੈਨੇਜਮੈਂਟ ਦੇ ਉੱਪਰ। ਤਾਂ ਉਦੋਂ ਦੀ ਜਿਹੜੀ ਮੈਨੇਜਮੈਂਟ ਆ, ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਸਾਡੇ ਉੱਪਰ ਝੂਠੇ ਇਲਜ਼ਾਮ ਲਗਾ ਰਹੀ ਸੀ ਤੇ ਅੰਤ ਨੂੰ ਮੈਨੇਜਮੈਂਟ ਨੇ 20 ਜਨਵਰੀ ਨੂੰ ਸਾਨੂੰ ਦੋ ਟੀਚਰਾਂ ਨੂੰ ਟਰਮੀਨੇਟ ਕਰਤਾ ਸੀ, ਕਿਉਂਕਿ ਬਾਕੀ ਜਿਹੜੇ ਅਧਿਆਪਕ ਸੀ ਉਹ ਸਾਡੇ ਸਮਰਥਨ ਦੇ ਵਿੱਚ ਆਏ। ਜਦੋਂ ਅਧਿਆਪਕਾਂ ਨੇ ਇਹ ਗੱਲ ਤੇ ਆਵਾਜ਼ ਉਠਾਈ ਕਿ ਤੁਸੀਂ ਗਲਤ ਤਰੀਕੇ ਦੇ ਨਾਲ ਸਾਡੇ ਅਧਿਆਪਕ ਸਾਥੀਆਂ ਨੂੰ ਕੱਢਿਆ, ਤਾਂ ਉਹਨਾਂ ਅਧਿਆਪਕਾਂ ਨੂੰ ਵੀ ਇਹੀ ਸਜ਼ਾ ਦਿੱਤੀ ਕਿ ਉਹ ਬਾਕੀ 69 ਜਿਹੜੇ ਕਰਮਚਾਰੀ ਸੀ, ਉਹਨਾਂ ਨੂੰ ਵੀ ਸਕੂਲ ਦੇ ਵਿੱਚੋਂ ਟਰਮੀਨੇਟ ਕਰ ਦਿੱਤਾ ਗਿਆ। ਸੋ ਇਹ ਲੜਾਈ ਭ੍ਰਿਸ਼ਟਾਚਾਰੀ ਮੈਨੇਜਮੈਂਟ ਦੇ ਖਿਲਾਫ ਅਸੀਂ ਸ਼ੁਰੂ ਕੀਤੀ ਸੀ। ਸੋ ਇਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਦੁਆਰਾ ਇਹ ਮਸਲੇ ਦੇ ਵਿੱਚ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਸਾਡਾ, ਤਾਂ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਡੀਸੀ ਸਾਹਿਬ ਨੇ 21 ਫਰਵਰੀ ਨੂੰ ਜਿਹੜੀ ਰਿਪੋਰਟ ਬਣਾਈ, ਉਹ ਰਿਪੋਰਟ ਦੇ ਵਿੱਚ ਆਦਰਸ਼ ਸਕੂਲ ਚੌਕੇ ਦੀ ਮੈਨੇਜਮੈਂਟ ਉਹ ਘਪਲੇ ਦੇ ਵਿੱਚ ਦੋਸ਼ੀ ਪਾਈ ਗਈ। ਪਰ ਹੋਇਆ ਉਲਟ ਕਿ ਡੀਸੀ ਸਾਹਿਬ ਨੇ ਮੈਨੇਜਮੈਂਟ ਦੇ ਉੱਪਰ ਕਾਰਵਾਈ ਤਾਂ ਕੀ ਕਰਨੀ ਸੀ, ਜਿਹੜੇ ਅਧਿਆਪਕ ਸ਼ਾਂਤਮਈ ਧਰਨਾ ਦੇ ਰਹੇ ਸੀ, ਉਹਨਾਂ ਦੇ ਉੱਪਰ ਤਿੰਨ ਵਾਰ ਲਾਠੀ ਚਾਰਜ ਹੋਇਆ। ਲਾਠੀ ਚਾਰਜ ਉਪਰੰਤ ਜਿਹੜੇ ਔਰਤ ਅਧਿਆਪਕਾਂ ਵਾ, ਮੇਰੀ ਮਾਤਾ ਜੀ, ਮੈਨੂੰ, ਮੇਰੀ 13 ਮਹੀਨਿਆਂ ਦੀ ਬੱਚੀ ਨੂੰ ਇਹ ਪ੍ਰਸ਼ਾਸਨ ਨੇ ਜੇਲ੍ਹ ਦਿਖਾਈ। ਜਦੋਂ ਕਿ ਬਣਦਾ ਤਾਂ ਇਹ ਸੀ, ਜਿਹੜੀ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਦੇ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਬਣਾਈ ਹੋਈ ਆ, ਤਾਂ ਇੱਥੇ ਨੰਗਾ ਨਾਚ ਭ੍ਰਿਸ਼ਟਾਚਾਰ ਦਾ, ਜਿਹੜੀ ਰਾਧੇ ਕ੍ਰਿਸ਼ਨਾ ਸੇਵਾ ਸਮਿਤੀ, ਪਵਨ ਕੁਮਾਰ, ਗੁਰਮੇਲ ਠੇਕੇਦਾਰ ਵਰਗੇ ਲੁਟੇਰੇ ਆ ਜਿਹੜੇ, ਉਹ ਬੱਚਿਆਂ ਦੇ ਹੱਕ ਲੁੱਟ ਰਹੇ ਨੇ। ਕਿੱਥੇ ਇਹਨਾਂ ਦਾ ਜ਼ੀਰੋ ਟੋਲਰੈਂਸ ਪਾਲਿਸੀ, ਕਿੱਥੇ ਹੈ ਇਹਨਾਂ ਦੀ ਸਿੱਖਿਆ ਕ੍ਰਾਂਤੀ? ਕਿਉਂਕਿ ਇਹ ਭ੍ਰਿਸ਼ਟਾਚਾਰ ਹੀ ਸਿੱਖਿਆ ਸਿਸਟਮ ਦੇ ਵਿੱਚ ਹੋ ਰਿਹਾ। ਕਿਵੇਂ ਸਰਕਾਰਾਂ ਨੂੰ ਆਪਦੇ ਪੱਲੇ ਝਾੜ ਕੇ ਜਿਹੜੇ ਸਕੂਲ ਆ ਉਹ ਠੇਕੇ ਤੇ ਦੇ ਰਹੀਆਂ ਨੇ, ਜਾਣੀ ਕਿ ਬੱਚਿਆਂ ਦੀ ਐਜੂਕੇਸ਼ਨ ਨੂੰ ਠੇਕੇ ਦੇ ਉੱਪਰ ਦਿੱਤਾ ਜਾ ਰਿਹਾ। ਤਾਂ ਅਸੀਂ ਸਮਝ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਬੱਚਿਆਂ ਦੇ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਊਗਾ। ਤੇ ਇਹਦੇ ਵਿੱਚ ਆਪਦੇ ਇਹੋ ਜਿਹੇ ਵਿਅਕਤੀ ਵਾੜ ਰਹੇ ਨੇ ਜਿਹੜੇ ਗੁੰਡਾਗਰਦੀ ਟਾਈਪ ਦੇ, ਜਿਹੜੇ ਅਧਿਆਪਕਾਂ ਨੂੰ ਡਰਾਉਂਦੇ ਆ, ਉਹਨਾਂ ਤੋਂ ਜਿਵੇਂ ਚੁੰਗੀ ਵਸੂਲ ਕਰਦੇ ਨੇ, ਇਸ ਤਰ੍ਹਾਂ ਉਹਨਾਂ ਦੇ ਤਨਖਾਹਾਂ ਹੜੱਪਦੇ ਨੇ, ਗੁੰਡਾਗਰਦੀ ਕਰਦੇ ਨੇ, ਡਰਾਉਂਦੇ ਨੇ ਅਧਿਆਪਕਾਂ ਨੂੰ।
ਤਾਂ ਇਹ ਸਾਰਾ ਕੁਝ ਪ੍ਰਸ਼ਾਸਨ ਦੇ ਧਿਆਨ ਵਿੱਚ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਨੇ ਉਲਟੀ ਜਿਹੜੀ ਕਾਰਵਾਈ ਆ, ਉਹ ਸਾਡੇ ਅਧਿਆਪਕਾਂ ਤੇ ਕੀਤੀ। ਇਸ ਤੋਂ ਬਾਅਦ ਸੰਘਰਸ਼ ਜਿਹੜਾ ਚੱਲਦਾ ਗਿਆ ਤਾਂ 12 ਮਈ ਨੂੰ ਐਸਡੀਐਮ ਮੌੜ ਤੇ ਬਠਿੰਡਾ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਸੀਂ ਆਪਣਾ ਜਿਹੜਾ ਇਹ ਧਰਨਾ ਇਹ ਤੁਸੀਂ ਚੱਕ ਦਿਓ ਤੇ ਅਸੀਂ ਤੁਹਾਡੇ ਜਿੰਨੇ ਵੀ ਮੁਲਾਜ਼ਮ ਤੁਸੀਂ ਸਟ੍ਰਾਈਕ ਤੇ ਹੋ, ਉਹਨਾਂ ਸਾਰਿਆਂ ਨੂੰ ਬਹਾਲ ਕਰਾਂਗੇ। ਮੈਨੇਜਮੈਂਟ ਦੇ ਉੱਪਰ ਆ ਜਿਹੜੀ ਉਹ ਬਣਦੀ ਕਾਰਵਾਈ ਕੀਤੀ ਜਾਊਗੀ। ਤੁਹਾਡੇ ਅਹੁਦੇ ਜਿਹੜੇ ਬਦਲੇ ਗਏ ਨੇ, ਉਹਨਾਂ ਨੂੰ ਸਹੀ ਕਰਕੇ ਤੁਹਾਨੂੰ ਪੁਰਾਣੀ ਸਥਿਤੀ ਦੇ ਵਿੱਚ ਬਹਾਲ ਕੀਤਾ ਜਾਊਗਾ ਤੇ ਝੂਠੇ ਪਰਚੇ ਰੱਦ ਕਰਕੇ ਤੁਹਾਡੇ ਆਗੂਆਂ ਨੂੰ ਉਹ ਅਸੀਂ ਜਿਹੜਾ ਰਿਹਾ ਕਰਾਂਗੇ। ਪਰ ਪ੍ਰਸ਼ਾਸਨ ਇਸ ਤੋਂ ਬਾਅਦ ਆਪਣੀਆਂ ਮੰਗਾਂ ਤੋਂ ਜਿਹੜਾ ਸਾਫ਼ ਮੁੱਕਰ ਗਿਆ, ਜਿਹਦੀ ਕਿ ਉਮੀਦ ਵੀ ਕੀਤੀ ਜਾ ਰਹੀ ਸੀ, ਕਿਉਂਕਿ ਇਹ ਇਕੱਲਾ ਚੌਕੇ ਸਕੂਲ ਦੇ ਵਿੱਚ ਨਹੀਂ, ਕੋਈ ਵੀ ਪੰਜਾਬ ਦੇ ਵਿੱਚ ਮਸਲਾ ਹੈ, ਉੱਥੇ ਇਸੇ ਤਰ੍ਹਾਂ ਹੀ ਹੋ ਰਿਹਾ। ਸੋ ਇਹ ਲੜਾਈ ਅਸੀਂ ਸ਼ੁਰੂ ਕੀਤੀ ਸੀ ਬੱਚਿਆਂ ਦੇ ਹੱਕਾਂ ਦੇ ਲਈ, ਮਾਪਿਆਂ ਦੇ ਹੱਕਾਂ ਦੇ ਲਈ, ਆਪਦੇ ਹੱਕਾਂ ਦੇ ਲਈ ਤੇ ਸਾਡੇ ਐਜੂਕੇਸ਼ਨ ਸਿਸਟਮ ਦੇ ਲਈ। ਸੋ ਪਰ ਜਿਹੜਾ ਪ੍ਰਸ਼ਾਸਨ ਹੈ ਬਠਿੰਡੇ ਦਾ, ਇਹ ਬਿਲਕੁਲ ਇਹ ਗੱਲ ਕਹਿ ਕੇ ਬਾਰ-ਬਾਰ ਮੁੱਕਰ ਰਿਹਾ ਕਿ ਇਹ ਜਿਹੜੇ ਅਧਿਆਪਕ ਨੇ, ਇਹਨਾਂ ਦਾ ਜਿਹੜਾ ਵਿਵਹਾਰ ਹੈ ਉਹ ਸਹੀ ਨਹੀਂ ਸੀ। ਅਸੀਂ ਇੱਥੇ ਸੀਆਈਡੀ ਹੋਵੇਗੀ, ਸਾਡੀ ਸਾਥੀ ਅਧਿਆਪਕਾ ਨਵਨੀਤ ਸ਼ਰਮਾ ਤੇ ਮੈਂ, ਅਸੀਂ ਖੁੱਲ੍ਹਾ ਚੈਲੰਜ ਕਰਦੇ ਹਾਂ ਇਸ ਪ੍ਰਸ਼ਾਸਨ ਨੂੰ। ਇੱਥੇ ਕਹਿਣੇ ਆ ਕਿ ਜੇਕਰ ਸਾਡਾ ਤੁਹਾਡੇ ਕੋਲ ਕੋਈ ਸਬੂਤ ਹੈ, ਤੁਸੀਂ ਉਹ ਜਨਤਕ ਕਰੋ। ਤੁਸੀਂ ਮੈਨੇਜਮੈਂਟ ਦੀਆਂ ਬਣੀਆਂ ਬਣਾਈਆਂ ਖੇਡਾਂ ਉਹਦੇ ਖੇਡ ਰਹੇ ਹੋ, ਉਹਦੇ ਨਾਲ ਹੀ ਸਾਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੇ ਹੋ। ਤੁਹਾਡੀ ਸਮੱਸਿਆ ਪਤਾ ਨਹੀਂ ਕੀ ਹੈ। ਇੱਕ ਪਾਸੇ ਤਾਂ ਤੁਹਾਡੀ ਸਰਕਾਰ ਕਹਿੰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਹੈ ਜਿਹੜਾ ਉਹ ਨੰਬਰ ਜਾਰੀ ਕੀਤਾ ਹੋਇਆ। ਅਸੀਂ ਉਹ ਨੰਬਰ ਤੇ ਵੀ ਕਾਲ ਕੀਤੀ, ਪਰ ਭ੍ਰਿਸ਼ਟਾਚਾਰ ਆ ਜਿਹੜਾ ਉਹ ਉਵੇਂ ਫਲ ਫੁੱਲ ਰਿਹਾ। ਉਹ ਮੈਨੇਜਮੈਂਟ ਹੈ ਜਿਹੜੀ ਅੱਜ ਵੀ ਬੋਹਾ ਸਕੂਲ ਚਲਾ ਰਹੀ ਆ, ਉਹ ਪਵਨ ਕੁਮਾਰ ਅੱਜ ਵੀ ਬੋਹਾ ਸਕੂਲ ਚਲਾ ਰਿਹਾ, ਉਹ ਗੁਰਮੇਲ ਠੇਕੇਦਾਰ ਅੱਜ ਵੀ ਬੋਹਾ ਸਕੂਲ ਚਲਾ ਰਿਹਾ। ਪਰ ਸਜ਼ਾ ਕਿਹਨੂੰ ਦਿੱਤੀ ਜਾ ਰਹੀ ਆ? ਉਹਨਾਂ ਮਾਪਿਆਂ ਨੂੰ ਜਿਨ੍ਹਾਂ ਨੇ ਆਪਦੇ ਬੱਚਿਆਂ ਦੇ ਹੱਕਾਂ ਦੇ ਲਈ ਇਹ ਡੀਸੀ ਸਾਹਿਬ ਨੂੰ ਜਿਹੜੇ ਦਸਤਖਤ ਕਰਕੇ 500 ਮਾਪੇ ਨੇ ਫਾਈਲ ਦਿੱਤੀ ਸੀ, ਜਿਹਦੇ ਵਿੱਚ ਮੈਨੇਜਮੈਂਟ ਦੋਸ਼ੀ ਵੀ ਪਾਈ ਗਈ ਆ, ਪਰ ਹਾਲੇ ਤੱਕ ਡੀਸੀ ਸਾਹਿਬ ਨੇ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ। ਬਸ ਉਹਨਾਂ ਦਾ ਇੱਕੋ ਹੀ ਹੈ ਕਿ ਇਹ ਅਧਿਆਪਕ ਗਲਤ ਸੀ। ਜੇਕਰ ਅਧਿਆਪਕ ਗਲਤ ਨੇ ਤਾਂ ਉਹਨਾਂ ਨੂੰ ਸਾਬਤ ਕਰੋ।
ਅਸੀਂ ਅੱਜ ਸੀਆਈਡੀ ਵੀ ਹੈਗੀ ਇੱਥੇ, ਦੱਸਣਾ ਚਾਹੁੰਦੇ ਕਿ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਪੂਰਨ ਰੂਪ ਦੇ ਵਿੱਚ ਨਹੀਂ ਮੰਨੀਆਂ ਜਾਂਦੀਆਂ, ਅਸੀਂ ਸਮੂਹ ਸਟਾਫ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਸ ਤੋਂ ਅੱਗੇ ਵੀ ਤਿੱਖਾ ਸੰਘਰਸ਼ ਆ ਜਿਹੜਾ ਉਹ ਕਰਾਂਗੇ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਇਹ ਸੰਘਰਸ਼ ਆ ਜਿਹੜਾ ਜਾਰੀ ਰਹੂਗਾ। ਐਸੇ ਤਰ੍ਹਾਂ ਪ੍ਰਸ਼ਾਸਨ ਨੇ ਜਿਹੜੇ ਦੋ ਅਧਿਆਪਕ ਸੀ, ਉਹਨਾਂ ਨੂੰ ਅੰਦਰ ਲੈਣ ਤੋਂ ਮਨ੍ਹਾ ਕਰਤਾ। ਸਾਡੇ ਅਧਿਆਪਕਾਂ ਦੀਆਂ ਜਿਹੜੀਆਂ ਤਨਖਾਹਾਂ ਸੀ, ਪਹਿਲਾਂ ਮੈਨੇਜਮੈਂਟ ਲੁੱਟ ਰਹੀ ਸੀ, ਹੁਣ ਪ੍ਰਸ਼ਾਸਨ ਉਹਨਾਂ ਹੀ ਰਾਹਾਂ ਤੇ ਤੁਰਿਆ ਹੋਇਆ ਕਿ ਇਹਨਾਂ ਨੂੰ ਤਨਖਾਹਾਂ ਨਹੀਂ ਦੇਣੀਆਂ। ਕਿਉਂ ਨਹੀਂ ਦੇਣੀਆਂ? ਕਿਉਂਕਿ ਇਹ ਜਾਗਰੂਕ ਲੋਕ ਨੇ, ਇਹ ਹੱਕਾਂ ਦੀ ਗੱਲ ਕਰਦੇ ਨੇ ਤੇ ਇਹ ਸਰਕਾਰ ਨੂੰ, ਇਹ ਪ੍ਰਸ਼ਾਸਨ ਨੂੰ ਇਹ ਗੱਲ ਚੁਭਦੀ ਆ ਕਿ ਹੱਕ ਕਿਵੇਂ ਮੰਗਣੇ ਸਿੱਖ ਰਹੇ ਨੇ ਲੋਕ। ਇਸੇ ਕਰਕੇ ਸਾਡੀਆਂ ਜਥੇਬੰਦੀਆਂ ਤੇ ਅਤਿਆਚਾਰ ਕਰਦੇ ਨੇ, ਇਹ ਜ਼ਬਰ ਕਰਦੇ ਨੇ। ਬੇਸ਼ੱਕ ਉਹ ਜੌਨ ਜ਼ਮੀਨ ਦਾ ਮਸਲਾ ਹੋਵੇ, ਬੇਸ਼ੱਕ ਉਹ ਗੈਸ ਪਾਈਪਲਾਈਨ ਦਾ ਮਸਲਾ ਹੋਵੇ ਲੇਲੇ ਵਾਲਾ, ਜਾਂ ਹੋਰ ਵੀ ਪੰਜਾਬ ਦੇ ਵਿੱਚ ਆ ਪਿਛਲੇ ਦਿਨੀਂ ਮੁੰਡਾ ਮਾਰਿਆ ਨਰਿੰਦਰਦੀਪ, ਉਹ ਮਸਲਾ ਹੋਵੇ, ਤਾਂ ਪ੍ਰਸ਼ਾਸਨ ਬਿਲਕੁਲ ਜਿੱਥੇ ਤੱਕ ਕਾਨੂੰਨੀ ਵਿਵਸਥਾ ਉਹਨਾਂ ਨੇ ਸਹੀ ਬਣਾਉਣੀ ਸੀ, ਉਦੋਂ ਉਲਟ ਜਿਹੜੇ ਕਾਨੂੰਨ ਨੂੰ ਦੱਸਦੇ ਨੇ ਕਿ ਹਾਂ ਜੀ ਇੱਥੇ ਆਹ ਗਲਤ ਹੋ ਰਿਹਾ, ਤਾਂ ਕਾਨੂੰਨ ਉਹਨਾਂ ਦੇ ਗਲ ਦੇ ਵਿੱਚ ਗੁੱਠਾ ਦਿੰਦਾ ਦੱਸਣ ਵਾਲਿਆਂ ਦੇ, ਤੇ ਜਿਹੜੇ ਗਲਤ ਕਰਦੇ ਆ ਉਹਨਾਂ ਨੂੰ ਇਹ ਛਤਰੀ ਬਣ ਕੇ ਖੜਦਾ, ਛਤਰੀ। ਸਾਨੂੰ ਨਹੀਂ ਪਤਾ ਕਿ ਸਾਡਾ ਕੀ ਕਸੂਰ ਆ, ਪਰ ਸਾਨੂੰ ਹੁਣ ਪਤਾ ਲੱਗ ਗਿਆ ਕਿ ਸਾਡਾ ਕਸੂਰ ਇਹੀ ਹੈ ਕਿ ਜਿਵੇਂ ਸਾਡੀਆਂ ਭਰਾਤਰੀ ਜਥੇਬੰਦੀਆਂ ਪੰਜਾਬ ਨੂੰ ਬਚਾਉਣ ਦੇ ਲਈ ਲੜਦੀਆਂ ਨੇ, ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਉਵੇਂ ਹੀ ਅਸੀਂ ਸਾਡੇ ਐਜੂਕੇਸ਼ਨ ਸਿਸਟਮ ਦੇ ਲਈ ਲੜੇ ਆ, ਸਾਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਨੂੰ ਵੀ ਬਾਹਰ ਰੱਖ ਕੇ ਉਹ ਦਿਖਾਉਣਾ ਚਾਹੁੰਦੇ ਨੇ, ਹਾਂ, ਜੇ ਤੁਹਾਡੇ ਤੋਂ ਅੱਜ ਕੋਈ ਐਜੂਕੇਸ਼ਨ ਸਿਸਟਮ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਬੋਲਿਆ, ਤਾਂ ਜਿਹੜਾ ਬੰਦਾ ਇਹਨਾਂ ਦਾ ਮੋਢੀ ਸੀ, ਉਹਨਾਂ ਨੂੰ ਬਾਹਰ ਰੱਖੋ, ਕੱਲ੍ਹ ਨੂੰ ਕਿਸੇ ਹੋਰ ਥਾਂ ਤੇ ਇਹ ਘਪਲੇ ਕੋਈ ਹੋਰ ਟੀਚਰ ਉਜਾਗਰ ਨਾ ਕਰ ਦੇ। ਇਹੀ ਇਹਨਾਂ ਦਾ ਹੁਣ ਇੱਥੇ ਅੜੀ ਅੜੀ ਹੋਈ ਆ। ਤਾਂ ਉਹਨਾਂ ਨੂੰ ਲੱਗਦਾ ਹੈ ਕਿ ਜੇ ਅਸੀਂ ਇਹਨਾਂ ਦੇ ਮੂਹਰਲੇ ਅਧਿਆਪਕਾਂ ਨੂੰ ਬਾਹਰ ਰੱਖ ਦਾਂਗੇ, ਤਾਂ ਬਾਕੀ ਸਕੂਲਾਂ ਦੇ ਵਿੱਚ ਜਿਵੇਂ ਨੰਗਾ ਚਿੱਟਾ ਭ੍ਰਿਸ਼ਟਾਚਾਰ ਹੋ ਰਿਹਾ, ਤਾਂ ਉੱਥੇ ਕੋਈ ਮੁੜ ਕੇ ਕਿਸੇ ਨੇ ਹਿਮਾਕਤ ਨਹੀਂ ਕਰਨੀ ਉੱਠਣ ਦੀ। ਤਾਂ ਉਹ ਇੱਕ ਜਿਵੇਂ ਕਹਿੰਦੇ ਹੁੰਦੇ ਕਹਾਵਤ ਹੈ ਕਿ ਕਾਂ ਮਾਰ ਕੇ ਟੰਗਣਾ ਚਾਹੁੰਦੇ ਨੇ। ਅਸੀਂ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਨੌਕਰੀਆਂ ਦੇ ਲਈ ਨਹੀਂ ਲੜੇ, ਅਸੀਂ ਆਪਣੇ ਐਜੂਕੇਸ਼ਨ ਸਿਸਟਮ ਦੇ ਲਈ, ਭ੍ਰਿਸ਼ਟਾਚਾਰ ਦੇ ਖਿਲਾਫ, ਬੱਚਿਆਂ ਦੇ ਹੱਕਾਂ ਦੇ ਲਈ ਲੜੇ ਹਾਂ। ਤੇ ਅਸੀਂ ਜਿੰਨਾ ਚਿਰ ਇਹ ਮੈਨੇਜਮੈਂਟ ਦੇ ਉੱਪਰ ਪਰਚਾ ਦਰਜ ਨਹੀਂ ਹੁੰਦਾ, ਸਾਡੇ ਅਧਿਆਪਕਾਂ ਨੂੰ, ਕਰਮਚਾਰੀਆਂ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਮਿਲਦੇ, ਸਾਡੇ ਆਗੂਆਂ ਦੇ ਉੱਪਰ ਕੀਤੇ ਗਏ ਝੂਠੇ ਪਰਚੇ ਰੱਦ ਨਹੀਂ ਹੁੰਦੇ, ਉਹ ਮੈਨੇਜਮੈਂਟ ਦੀ ਹੱਥ ਠੋਕਾ ਪ੍ਰਿੰਸੀਪਲ ਗੁਰਜੀਤ ਕੌਰ ਵਾਲੀਆ, ਜਿਹੜੀ ਇਸ ਵਕਤ ਮੈਨੇਜਮੈਂਟ ਦੇ ਇਸ਼ਾਰਿਆਂ ਤੇ ਹਲੇ ਵੀ ਸਾਡੇ ਅਧਿਆਪਕਾਂ ਨੂੰ ਟੌਰਚਰ ਕਰ ਰਹੀ ਆ, ਹਲੇ ਵੀ ਉੱਥੇ ਉਹ ਗੁੰਡੇ ਭਰਤੀ ਕੀਤੇ ਹੋਏ ਨੇ ਜਿਹੜੇ ਬਲਾਤਕਾਰਾਂ ਦੇ ਮਾਮਲਿਆਂ ਦੇ ਵਿੱਚ ਸਜ਼ਾ ਕੱਟ ਕੇ ਆਏ ਹੋਏ ਨੇ, ਸਜ਼ਾ ਹਲੇ ਪੂਰੀ ਨਹੀਂ ਹੋਈ। ਇਹ ਪ੍ਰਸ਼ਾਸਨ ਨੂੰ ਉਹ ਵੀ ਚੀਜ਼ ਅਸੀਂ ਧਿਆਨ ਦੇ ਵਿੱਚ ਲਿਆਂਦੀ ਸੀਗੀ। ਇੱਥੇ ਇਹਨਾਂ ਦਾ ਕਾਨੂੰਨ ਕਿੱਥੇ ਜਾਂਦਾ ਕਿ ਇੱਕ ਬੰਦਾ ਜਿਹਨੇ ਆਪਦੀ ਧੀ ਦੇ ਬਲਾਤਕਾਰ ਦੇ ਵਿਰੋਧ ਦੇ ਵਿੱਚ ਆਵਾਜ਼ ਉਠਾਈ, ਉਹਦੇ ਮੁੱਖ ਦੋਸ਼ੀ ਜਿਹੜੇ ਸਜ਼ਾ ਕੱਟ ਕੇ 4-4, 5-5 ਸਾਲ ਨਸ਼ੇੜੀ ਲੋਕ, ਉਹ ਸਕੂਲ ਦੇ ਵਿੱਚ ਮੈਨੇਜਮੈਂਟ ਦੇ ਭਰਤੀ ਕੀਤੇ ਹੋਏ, ਅੱਜ ਵੀ ਗੁਰਜੀਤ ਕੌਰ ਵਾਲੀਆ ਪ੍ਰਿੰਸੀਪਲ ਦੇ ਇਸ਼ਾਰਿਆਂ ਦੇ ਉੱਪਰ ਇਹਨਾਂ ਟੀਚਰਾਂ ਨੂੰ, ਇਹਨਾਂ ਔਰਤ ਅਧਿਆਪਕਾਂ ਨੂੰ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਵੇਂ ਹੀ ਤੰਗ ਕਰ ਰਹੇ ਨੇ। ਤਾਂ ਫਿਰ ਸੁਧਾਰ ਕੀ ਹੋਇਆ? ਤਾਂ ਫਿਰ ਕੀ ਕੀਤਾ ਹਜੇ ਤੱਕ ਪ੍ਰਸ਼ਾਸਨ ਨੇ? ਤਾਂ ਪ੍ਰਸ਼ਾਸਨ ਨੇ ਉਹੀ ਕੀਤਾ ਕਿ ਆਵਾਜ਼ ਉਠਾਉਣ ਵਾਲੇ ਅਧਿਆਪਕਾਂ ਨੂੰ ਬੇਸ਼ੱਕ ਉਹ ਅੰਦਰ ਚਲੇ ਗਏ ਤੇ ਭਾਵੇਂ ਉਹ ਬਾਹਰ ਨੇ, ਉਹਨਾਂ ਨੂੰ ਅਸੀਂ ਸਬਕ ਸਿਖਾਉਣਾ।